ਸਾਡਾ ਏਕਾ ਜਿੰਦਾਬਾਦ! ਪੰਜਾਬ ਹਰਿਆਣਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਐਮਐਸਪੀ ਕਾਨੂੰਨ ਬਣਾ ਕੇ ਰਹਾਂਗੇ, ਕਰਜ਼ੇ ਤੇ ਲੀਕ ਮਰਵਾ ਕੇ ਰਹਾਂਗੇ, ਫਸਲੀ ਬੀਮਾ ਲੈ ਕੇ ਰਹਾਂਗੇ, 10,000 ਬੁਢਾਪਾ ਪੈਨਸ਼ਨ ਲਵਾ ਕੇ ਹਟਾਂਗੇ, ਬਿਜਲੀ ਸੋਧ ਬਿੱਲ ਪਾਸ ਕਰਾ ਕੇ ਹਟਾਂਗੇ। ਸ਼ਹੀਦਾਂ ਨੂੰ ਲਾਲ ਸਲਾਮ! ਕਿਸਾਨ ਮੋਰਚੇ ਦੇ ਸ਼ਹੀਦਾਂ ਨੂੰ ਲਾਲ ਸਲਾਮ! ਸਾਡਾ ਏਕਾ ਜਿੰਦਾਬਾਦ!
ਕਿਸਾਨੀ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਨੌਜਵਾਨ ਕਿਸਾਨ ਆਗੂ ਨਵਦੀਪ ਜਲਵੇੜਾ ਲਗਭਗ 150 ਦਿਨਾਂ ਤੋਂ ਬਾਅਦ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਸ਼ੰਭੂ ਪਹੁੰਚਣ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ ਸ਼ੰਭੂ ਬਾਰਡਰ ਤੇ ਜ਼ੋਰਦਾਰ ਸਵਾਗਤ। ਦੋਨੇ ਮੋਰਚਾ ਵੱਲੋਂ ਵੀ ਕੀਤਾ ਗਿਆ ਵਿਸ਼ੇਸ਼ ਸਨਮਾਨ। ਮੌਕੇ ਤੇ ਮੌਜੂਦ ਕਿਸਾਨ ਨੇਤਾਵਾਂ ਅਤੇ ਹੋਰ ਕਿਸਾਨਾਂ ਦੇ ਵਿੱਚ ਦੇਖਿਆ ਬਹੁਤ ਵੱਡਾ ਉਤਸ਼ਾਹ। ਇਸ ਮੌਕੇ ਤੇ ਵੱਡੇ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਨਵਦੀਪ ਜਲਵੇੜਾ ਨੇ ਸਾਰੇ ਕਿਸਾਨ ਆਗੂਆਂ ਦਾ ਧੰਨਵਾਦ ਕਰਦੇ ਹੋਏ ਕਿਹਾ।
ਸਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਜਿੰਨੀ ਸੰਖਿਆ ਦੇ ਤੁਸੀਂ ਕੱਲ੍ਹ ਕਾਲ ਦਿੱਤੀ ਜਾਂ ਜਿੰਨੇ ਵੱਡੇ ਪੱਧਰ ਤੇ ਕਾਲ ਦਿੱਤੀ ਸਾਡੀ ਰਿਹਾਈ ਵਾਸਤੇ, ਇੱਕ ਮਹੀਨੇ ਦੇ ਉੱਤੇ ਰੇਲਵੇ ਟਰੈਕ ਸ਼ੰਭੂ ਆਹ ਜਾਮ ਰੱਖਿਆ ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਤੁਹਾਡੇ ਤੇ ਵਕਤ ਪੈਣਾ ਨਾ, ਕਿਸੇ ਨੇ ਨਾਲ ਨਹੀਂ ਖੜਨਾ। ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ, ਹਿੱਕ ਠੋਕ ਕੇ ਸਾਡੇ ਨਾਲ ਖੜੇ ਹੋ। ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ, ਕੋਈ ਨਾਲ ਖੜੇ ਨਾ ਖੜੇ, ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ, ਤੇ ਵਾਹਿਗੁਰੂ ਸੰਗਤ ਦੇ ਰੂਪ 'ਚ ਸਾਡੇ ਨਾਲ ਖੜਿਆ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ। ਇਹ ਜਿੰਦ ਜਿੱਦਣ ਕਿਸਾਨੀ ਦੇ ਲੇਖੇ ਲੱਗ ਜੂਗੀ, ਪੰਥ ਦੇ ਲੇਖੇ ਲੱਗ ਜੂਗੀ, ਉਦੋਂ ਤੁਹਾਡਾ ਦੇਣਾ ਦੇ ਦਾਂਗੇ।
ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚਾਹੁੰਦੇ ਆ ਸਮੇਂ ਦੀ ਬੀਜੇਪੀ ਸਰਕਾਰ ਨੂੰ, ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ, ਸਭ ਕੁਝ ਕਰਕੇ ਦੇਖ ਲਿਆ ਤੁਸੀਂ। ਸਾਡੇ 400 ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲਏ, ਸ਼ੁਭਕਰਨ ਸ਼ਹੀਦ ਕਰਕੇ ਦੇਖ ਲਿਆ, ਸਾਡੇ ਤੇ ਤਸ਼ੱਦਦ ਕਰਕੇ ਦੇਖ ਲਈ, ਸਾਨੂੰ ਜੇਲ੍ਹਾਂ 'ਚ ਡੱਕ ਕੇ ਦੇਖ ਲਿਆ, ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਝੁਕਾ ਲਿਆ। ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਝੁਕਣ ਵਾਲੇ ਨਹੀਂ ਹੈਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ। ਗੱਲ ਨਸਲਾਂ ਤੇ ਆਈ ਹੋਈ ਆ।
ਇਸ ਮੌਕੇ ਤੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਇਸ ਗੁੰਮਸ ਭਰੀ ਗਰਮੀ, ਮੀਂਹ ਦੇ ਵਿੱਚ ਸਾਡਾ ਸਾਥ ਦਿੱਤਾ। ਤੁਹਾਡੀ ਗੱਲ ਠੀਕ ਹੈ, 111 ਦਿਨਾਂ ਬਾਅਦ ਜਿਵੇਂ ਅੱਜ ਕੱਲ ਰਾਤ ਰਿਹਾਈ ਹੋਈ ਆ ਨਵਦੀਪ ਸਿੰਘ ਜਲਵੇੜਾ ਦੀ।
ਆਹੀ ਕਰਤਾ।
ਔਰ ਜਿਵੇਂ ਅੱਜ ਅਸੀਂ ਇਕੱਠੇ ਹੋਣਾ ਸੀ, ਸਾਡੇ 12-13 ਆਗੂ ਫੜ ਲਏ। ਇਹਦੇ ਬਾਵਜੂਦ ਕਿਉਂਕਿ ਰਾਤ ਅੰਦੋਲਨ ਐਸਪੀ ਦਫ਼ਤਰ ਦਾ ਪੋਸਟਪੋਨ ਕਰਤਾ ਸੀ, ਮੈਸੇਜ ਇਹ ਚੱਲ ਗਿਆ ਸੀ ਬਹੁਤੀ ਗਿਣਤੀ ਆਉਣੀ ਨਹੀਂ, ਪਰ ਜਦੋਂ ਸਵੇਰੇ ਸਾਨੂੰ ਖਬਰਾਂ ਮਿਲੀਆਂ ਵਾ ਵੀ ਆਪਣਾ ਰਾਜੂ ਭਾਜੀ, ਅਮਰਜੀਤ ਮੋੜੀ ਜੀ ਤੇ ਆਪਣਾ ਜਸਵਿੰਦਰ ਲੌਂਗੋਵਾਲ, ਇਹ ਸਾਰੇ ਆਗੂ ਫੜ ਲਿਆ। ਫਿਰ ਅਸੀਂ ਤੁਰੰਤ ਕਾਲ ਕੀਤੀ, ਸਾਡਾ ਸੀ ਵੀ ਚੱਲ ਇਕੱਠੇ ਹੋ ਕੇ ਆ ਜਾਂਗੇ। ਫਿਰ ਅਸੀਂ ਵੱਡਾ ਜਥਾ ਲੈ ਕੇ, ਤਕਰੀਬਨ 1000 ਤੋਂ ਪਲੱਸ ਹੋਊਗਾ ਸਾਡੇ ਆਦਮੀ, ਅਸੀਂ ਅੰਦਰ ਅੰਬਾਲੇ ਦੇ ਮਾਰਚ ਕੀਤਾ, ਨਾਕਾ ਲਾਇਆ, ਗੱਲਬਾਤ ਚੱਲੀ ਆ ਔਰ ਮਾਰਚ ਕਰਦੇ ਹੋਏ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਆ। ਦੇਖੋ, ਇਹ ਸਾਡਾ ਫਰਜ਼ ਬਣਦਾ, ਕੋਈ ਵੀ ਨੌਜਵਾਨ ਹੋਵੇ, ਕਿਸਾਨ ਆਗੂ ਹੋਵੇ, ਮਜ਼ਦੂਰ ਲੀਡਰ ਹੋਵੇ, ਜਦੋਂ ਉਹ ਕੋਈ ਕਿਸਾਨ ਲਹਿਰ ਲਈ ਕਰੂਗਾ, ਉਹਦਾ ਮਾਣ ਸਨਮਾਨ ਸਾਡਾ ਹੱਕ ਬਣਦਾ ਵਾ। ਅਸੀਂ ਇਹ ਕਹਿਣਾ ਚਾਹਾਂਗੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਵੀ ਅਸਲ ਜਿਹੜੇ ਸਾਡੇ ਅੰਦੋਲਨ ਦੇ ਸ਼ਹੀਦ ਹੋਏ ਆ, ਜਿੱਦਾਂ ਸ਼ਹੀਦ ਸ਼ੁਭਕਰਨ ਸਿੰਘ ਜੀ ਸ਼ਹੀਦ ਹੋਏ ਆ, ਜਾਂ ਇਸ ਅੰਦੋਲਨ ਵਿੱਚ 25 ਤੋਂ ਵੱਧ ਸ਼ਹੀਦੀਆਂ, ਜਾਂ ਇਸ ਤੋਂ ਪਹਿਲਾਂ 733 ਸ਼ਹੀਦੀਆਂ, ਅਸਲ ਉਹਨਾਂ ਦਾ ਮਾਣ ਸਨਮਾਨ ਤਾਂ ਵਾ, ਔਰ ਜੋ ਕੁਝ ਇਸ ਮੋਰਚੇ 'ਚ ਹੋ ਰਿਹਾ ਉਹਦਾ ਮਾਣ ਸਨਮਾਨ ਤਾਂ ਵਾ ਜੇ ਅਸੀਂ ਮੋਰਚਾ ਜਿੱਤੀਏ। ਤੇ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਆ, ਸਾਰੇ ਬਾਰਡਰਾਂ ਤੇ ਪਹੁੰਚਿਆ ਕਰੋ, ਮੋਰਚੇ ਨੂੰ ਹੋਰ ਮਜ਼ਬੂਤ ਕਰੀਏ। ਦੁੱਖ ਦੀ ਗੱਲ ਆ ਜਿਹੜੀ ਅੱਜ ਮੀਡੀਆ ਰਾਹੀਂ ਖਬਰਾਂ ਮਿਲ ਰਹੀਆਂ ਵੀ ਹਰਿਆਣਾ ਸਰਕਾਰ ਤਿੰਨ ਆਈਪੀਐਸ ਅਫਸਰਾਂ ਨੂੰ ਆਪਣਿਆਂ ਨੂੰ ਕਿਸਾਨਾਂ ਨੂੰ ਇਸ ਬਾਰਡਰ ਤੇ ਰੋਕਣ ਵਾਸਤੇ ਸਨਮਾਨ ਕਰਨ ਜਾ ਰਹੀ ਆ। ਔਰ ਮੈਂ ਕਹਿੰਦਾ ਫਿਰ ਹਰਿਆਣਾ ਸਰਕਾਰ ਦਾ ਪਾਪ ਤਾਂ ਨੰਗਾ ਹੋ ਗਿਆ। ਉਹ ਜਿੰਨਾ ਮਰਜ਼ੀ ਜ਼ੋਰ ਲੈਣ, ਜਿਹੜੇ ਸਾਡੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗੇ ਨੇ, ਉਹ ਧੁੱਪਣੇ ਨਹੀਂ ਹੈਗੇ। ਜੋ ਕੁਝ ਉਹਨਾਂ ਨੇ ਅੱਜ ਕੀਤਾ, ਹਰਿਆਣਾ ਸਾਰਾ ਦੇਖ ਰਿਹਾ, ਮਹਾਰਾਸ਼ਟਰ ਦੇਖ ਰਿਹਾ। ਇਹਨਾਂ ਗੱਲਾਂ ਦਾ ਜਵਾਬ ਹਰਿਆਣੇ ਦੇ ਲੋਕ ਇਹਨਾਂ ਇਲੈਕਸ਼ਨਾਂ ਵਿੱਚ ਦੇਣਗੇ ਔਰ ਮੋਦੀ ਜੀ ਨੂੰ ਯਾਦ ਆਊਗਾ ਕਿਸਾਨਾਂ ਮਜ਼ਦੂਰਾਂ ਨਾਲ ਚੱਲ ਰਿਹਾ ਅੰਦੋਲਨ। ਅਸੀਂ ਫੇਰ ਵੀ ਜੇਕਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਪੱਖੀ ਆ ਤੇ ਇਸ ਬਜਟ ਇਜਲਾਸ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਵਾਸਤੇ ਬਜਟ ਰਾਖਵਾਂ ਰੱਖੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮਾਫੀ ਵਾਸਤੇ ਬਜਟ ਰੱਖੇ, ਇਹ ਤੋਂ ਅਗਾਂਹ ਦੂਜਾ ਫਸਲੀ ਬੀਮਾ ਯੋਜਨਾ ਵਾਸਤੇ ਬਜਟ ਰੱਖੇ। ਜਿੰਨੀਆਂ ਸਾਡੀਆਂ ਮੰਗਾਂ ਵਾ ਉਹ ਆਸ ਰੱਖਾਂਗੇ ਕਿ ਕਾਰਪੋਰੇਟ ਨੂੰ ਖੁਸ਼ ਨਹੀਂ ਕਰਨਗੇ, ਅਰ ਕੀ ਕਿਸਾਨਾਂ ਮਜ਼ਦੂਰਾਂ ਦੀ ਸੁਣਨਗੇ। ਔਰ ਇਹ ਵੀ 22 ਨੂੰ ਅਸੀਂ ਕਨਵੈਨਸ਼ਨ ਕਰ ਰਹੇ ਦਿੱਲੀ ਵਿੱਚ, ਜਿਹਦੇ ਵਿੱਚ ਅਸੀਂ ਬੁੱਧੀਜੀਵੀ ਸੱਦ ਰਹੇ ਹਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਅਤੇ ਪ੍ਰਾਈਵੇਟ ਬਿੱਲ ਲਿਆਉਣ ਬਾਰੇ ਜੋ ਅਸੀਂ ਮੰਗ ਪੱਤਰ ਦਿੱਤੇ ਆ। ਹੁਣ ਵਿਰੋਧੀ ਧਿਰ ਦੇ ਲੀਡਰ ਚਾਹੇ ਖੜਗੇ ਸਾਹਿਬ ਹੋਣ, ਚਾਹੇ ਰਾਹੁਲ ਜੀ ਹੋਣ, ਚਾਹੇ ਐਸਪੀ ਦੇ ਲੀਡਰ ਵੱਡੇ ਹੋਣ, ਚਾਹੇ ਤਾਮਿਲਨਾਡੂ ਦੇ ਜਿਹੜੇ ਉਹ ਲੀਡਰ ਵੱਡੇ ਹੋਣ, ਇਹ ਤੋਂ ਅਗਾਂਹ ਜਿਹੜੇ ਐਨਡੀਏ ਦੇ ਘਟਕ ਦਲ ਨੇ, ਚਾਹੇ ਚੰਦਰਬਾਬੂ ਨਾਇਡੂ ਜੀ ਹੋਣ, ਚਾਹੇ ਨਿਤੀਸ਼ ਕੁਮਾਰ ਹੋਣ, ਅਸੀਂ ਉਹਨਾਂ ਨੂੰ ਚਿੱਠੀਆਂ ਲਿਖੀਆਂ, ਜਿਹੜੇ ਸਮਾਂ ਦੇਣਗੇ ਉਹਨਾਂ ਨੂੰ ਮਿਲਾਂਗੇ ਔਰ ਮਿਲ ਕੇ ਕਹਾਂਗੇ ਵੀ ਜਿਹੜੇ ਮੰਗ ਪੱਤਰ ਦਿੱਤੇ ਸੀ, ਵਿਰੋਧੀ ਧਿਰਾਂ ਐਰਕੀ ਮਾਨਸੂਨ ਸੱਤਰ ਦੇ ਵਿੱਚ ਪ੍ਰਾਈਵੇਟ ਬਿੱਲ ਲੈ ਕੇ ਆਉਣ। ਇਹ ਸਾਡਾ ਆਉਣ ਵਾਲਾ ਕਾਰਜਕ੍ਰਮ ਔਰ 22 ਦੇ ਵਿੱਚ ਵੱਡੇ ਅਗਲੇ ਅੰਦੋਲਨਾਂ ਦਾ ਐਲਾਨ ਉੱਥੇ ਹੋਊਗਾ।
ਅੰਬਾਲੇ ਨਹੀਂ ਜਾਣ ਦਿੱਤਾ ਗਿਆ, ਲੱਗਦਾ ਤੁਹਾਨੂੰ ਦਿੱਲੀ ਜਾਣ ਦੇ ਦੇਣਗੇ?
ਆ ਬਿਲਕੁਲ, ਜੇ ਕਨਵੈਨਸ਼ਨ ਗਿਆਂ ਨੂੰ ਫੜਨਾ, ਮੁਬਾਰਕ ਹੋਏ ਮੋਦੀ ਜੀ ਨੂੰ, ਕੋਈ ਨਹੀਂ ਫੜ ਲਿਆ ਕਰ। ਐਫਆਈਆਰ ਤਾਂ ਮੇਰੇ ਤੇ ਵੀ ਹੈਗੀ ਹੈ, ਕਹਿੰਦੇ ਫੜ ਲੈਣਾ ਚਾਹੀਦਾ ਹੈਗਾ, ਸਾਰੇ ਲੀਡਰਾਂ ਤੇ ਹੈਗੀ ਆ। ਕੀ ਫਰਕ ਪੈਂਦਾ, ਕਨਵੈਨਸ਼ਨ ਕਰਨ ਜਾਣਾ ਵਾ, ਜੇ ਮੋਦੀ ਜੀ ਨੂੰ ਫੜ ਕੇ ਹੀ ਸਬਰ ਹੁੰਦਾ, ਫੜ ਲੈਣ, ਕੋਈ ਗੱਲ ਨਹੀਂ, ਜਾਵਾਂਗੇ ਦਿੱਲੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ।